ਔਰੇ ਉਹ ਮਾਰਦਾ ਘੱਟ ਮਾਰਦਾ ਪੂਰੀ ਬਾਈ, ਹੱਥ ਦਾ ਪਤਾ ਨਹੀਂ ਕਿਆ ਹੋ ਗਿਆ। ਪੂਰੀ ਦੇਖੀ ਕਿਆ ਹੋ ਗਿਆ, ਬੂਟੇ ਚੱਕੀ ਜਾਂਦਾ।
ਤੈਂ ਗੱਲੇ ਗਲਤ ਕਰਤੀ ਉਹਦੇ ਨਾਲ। ਇਹਦਾ ਜਾਂ ਮਿਲਦੇ ਆਪਣੇ ਲੈ ਕੇ ਜਿੰਮ ਪਾ ਲਓ।
ਲਓ ਜੀ ਬਾਈ, ਭੂਰੀ ਨੇ ਲਾਤੇ ਬੂਟੇ, ਬੂਟੇ ਨਹੀਂ ਬੂਟੇ ਦੇ ਬੱਚੇ ਬਚੇ।
ਬਚਾ।
ਪੂਰੀ ਕਿੰਨੇ ਰੁਪਏ ਗੋਲ ਲੰਦੇ ਕੱਢਣੇ ਵਾਲੇ?
7 ਰੁਪਏ।
ਕਿੰਨੇ ਪੈਸੇ ਬਚਾ ਲੈਣੇ ਅੱਜ?
ਪੂਰੀ ਦਿਹਾੜੀ ਪਾ ਅੱਜ ਦਿਹਾੜੀ ਪੈ ਜਾਣੀ ਹੈ, ਰੋਟੀ ਦਾ ਮੁੱਲ ਮੁੜ ਜਾਣਾ।
ਦਿਹਾੜੀ ਪੈ ਜਾਣੀ ਅੱਜ ਹੈ। ਪੂਰੀ ਕਹਿੰਦਾ ਵੀ ਉਦਾਂ ਸਾਰਾ ਸਿਸਟਮ ਠੀਕ ਹੈ, ਵੀ ਕਿਤੇ ਕਿਤੇ ਜੜਾਂ ਤੰਗ ਕਰਦੀਆਂ, ਕੱਢੀਆਂ ਨਹੀਂ ਹੈਗੀਆਂ, ਵੀ ਜਿੱਥੇ ਉਹ ਆ ਗਈ ਫਿਰ ਬਰਮਾ ਉੱਤੇ ਬਗਾਹਾਂ ਜਾਂਦਾ ਨਹੀਂ ਹੈਗਾ।
ਜੜਾਂ ਬੂਟੇ ਵਿੱਚ ਪੱਟੀਆਂ ਤਾਂ ਬਥੇਰੀਆਂ ਟਰੈਕਟਰ ਨਾਲ।
ਹਾਂ
ਹੁਣ ਜਿਹੜੇ ਸਾਈਡਾਂ ਸੁੱਡਾਂ ਮਾੜਾ ਮੋਟਾ ਰਹਿ ਗਈ, ਤੂੰ ਦੇਸੀ ਰੇਹ ਨਾਲ ਲਵਾ ਲਈ।
ਹਾਂ ਸਿੰਧੂ, ਕੀ ਹੋ ਗਿਆ?
ਆ ਥੱਲੇ ਦੇਖ ਕੇ ਚੱਲ ਮਾੜਾ ਜਿਹਾ।
ਪੂਰੀ ਦੇਸੀ ਦੇ ਕਿੱਥੇ ਤੇ ਆਇਆ?
ਅਰੇ ਲੋਕਲ ਗੱਡੀਆਂ ਲੱਗੀਆਂ ਹੋਈਆਂ।
ਲੋਕਲ ਬਾਈ, ਲਾਗ ਬਾਤ ਦੀਆਂ ਗੱਡੀਆਂ ਲੱਗੀਆਂ ਵੀ ਐ, ਟੈਂਡਰ ਭਰਿਆ ਪਿਆ।
ਟੈਂਡਰ ਭਰਿਆ ਵਾ।
ਪੂਰੀ ਬਾਈ ਕਿਆ ਸਿਸਟਮ ਹੈ, ਕਿੰਨੇ ਫੁੱਟ ਬਲਵਾਈ ਕਰਦਾ?
6 ਪਰ।
6 ਪਰ ਹੈ। ਪਹਿਲਾਂ ਵੀ 6 ਪਰ ਇਹਦੀ
ਪਹਿਲਾਂ 5 ਪਰਤੀ।
ਡੂੰਘੇ ਘੱਟੇ ਨਿਕਲਦੇ, ਕੋਈ ਚੱਕਰ ਨਹੀਂ।
ਡੂੰਘਾ ਤਾਂ ਨਹੀਂ ਇੰਨਾ ਹੁੰਦਾ।
ਹਾਂ, ਬਾਕੀ ਰੱਸੀ ਦੀ ਨਿਸ਼ਾਨੀ ਹੈ। ਦੋ ਲਾਈਨਾਂ ਕਿ ਤਿੰਨ?
ਚਾਰ ਲੈਣਾ ਆ, ਚੌਥੀ ਆ।
ਅੱਛਾ, ਕੱਢਤੀਆਂ ਪਰੇ ਰਾਤੇ ਲੱਗ ਗਿਆ ਤਾਂ ਪੂਰੀ।
ਹਾਂ, ਉਹ ਦੇਖ। 5 ਵਜੇ ਤੜਕੇ।
ਜਾਨੂੰ ਤੂੰ ਸੁੱਤਾ ਪਿਆ ਜਾਨੂੰ ਇਹਨੇ ਕੱਢ ਵੀ ਦਈਆਂ।
ਬਾਈ ਮੇਰੇ ਹਿਸਾਬ ਨਾਲ ਭੂਰੀ ਨੇ 12 ਬਾਅਦ ਦਿਨ ਦਿਹਾੜੀ ਪਾ ਕੇ ਲੰਘ ਜਾਣਾ ਹੈ।
ਹੁਣ ਦਿਹਾੜੀ ਪੈ ਗਈ, ਦਿਹਾੜੀ ਤਾਂ ਪੈ ਗਈ।
ਪੂਰੀ ਕਿੰਨੇ ਲੱਗ ਜੂਗੀ ਛਿੱਟੀ ਉਰੇ ਆਈਡੀਆ? 100 ਲੱਗ ਜੂਗੀ?
ਨਹੀਂ, 100 ਨਹੀਂ, 85 80 85 84 ਇੰਨੇ ਕੁ ਲੱਗੂ।
ਹਾਂ, ਛਿੱਟੀ ਲਾਈ ਵਧੀਆ ਹੁਣ ਨਸਲ ਦੀ।
ਆਈ ਹੈ ਛਿੱਟੀ ਤਾਂ 9 ਨੰਬਰ 10 ਨੰਬਰ।
ਭਾਈ ਲਿਆਂਦੀ ਘਰ ਦਬੋ ਕੇ ਰੱਖੀ ਵੀ ਹੈ, ਫੇਰ ਤਾਂ ਠੀਕ ਆ।
ਹਾਂ, ਹੁਣ ਪਾਣੀ ਦੀ ਬਾਲਟੀਆਂ ਨਾ ਮੈਂ ਪਾ ਕੇ ਥੋੜ੍ਹੇ ਥੋੜੀਆਂ ਮੈਂ ਫੇਰ ਲਿਆ ਕੇ ਛਿੱਟੀਆਂ ਮਾਰ ਕੇ ਤੋਈ ਕਰ।
ਪੂਰੀ ਹੁਣ ਪੂਰਾ ਟਾਈਮ ਲਵਾਈ ਦਾ।
ਹੁਣ ਤਾਂ ਟਾਈਮ ਹੈਗਾ, ਇੰਨੇ ਤਾਂ ਮਹੀਨਾ ਲਵਾਈ ਦਾ ਪੂਰਾ ਟਾਈਮ।
ਨਾ ਨਾ, ਜਿਹੜਾ ਸਹੀ ਟਾਈਮ ਆ ਹੁਣ ਲਾ ਦੇਵੇ।
ਹਾਂ, ਫਰਵਰੀ 'ਚ ਵੀ ਲੱਗੀ ਜਾਂਦੀਆਂ ਤਾਂ।
ਹਾਂ, ਜੇਕਰ ਹੁਣ ਤੇਰੇ ਕੋਲ ਟਾਈਮ ਆ ਹੁਣ ਲਾ ਦੇ ਪੂਰੀ, ਫੇਰ ਕਣਕ ਆਪੇ ਵੱਢੂਗੇ।
ਹਾਂ, ਕਣਕ ਵੱਢਣ ਨੂੰ ਕਿਆ ਲੱਗਣਾ ਇਹਨੂੰ?
ਹੂੰ, ਕਡੰਗਰਾਂ ਨੂੰ ਪਾਰੇ ਨਹੀਂ ਬਾਰਵਾਂ।
ਨਾ ਦੇਖੂਗੇ ਮੌਕੇ ਨਾਲ, ਤੂੜੀ ਦੇ ਹਿਸਾਬ ਨਾਲ।
ਹੂੰ, ਸਿੰਧੂ ਨੇ ਪਤਾ ਨਹੀਂ ਆ ਖੱਦਰ ਦਾ ਕੋਟ ਕਿੱਥੇ ਕੱਢ ਲਿਆ ਅੱਜ, ਕਿੱਥੇ ਕੱਢ ਲਿਆ ਹੈਂ?
ਕੱਢੇ ਹੀ ਠੰਡ ਲੱਗਦੀ ਤਾਂ ਪਾਇਆ। ਠੰਡ ਸਾਡੇ ਸਿਰ ਨੂੰ ਤਾਂ ਲੱਗਦੀ ਨਹੀਂ ਹੈਗੀ।
ਦੱਬਿਆ ਮੈਂ ਤਾਂ ਪੂਰੀ ਕਿਤੇ ਸਿਰ ਨੂੰ ਤਾਂ ਲੱਗਦੀ ਨਹੀਂ ਹੈਗੀ।
ਕੋਟ ਦੀ ਜਿੱਪ ਖੋਲੀ ਫਿਰਦਾ ਉਹ ਕਹਿੰਦਾ ਠੰਡ ਲੱਗਦੀ ਆ।
ਤੇ ਪੂਰੀ ਗੱਲ ਸੁਣ ਲੈ, ਸਾਰਾ ਸਿਆਲ ਲੰਘ ਚੱਲਿਆ, ਹੁਣ ਕੋਟ ਕੱਢ ਲਿਆ, ਹੁਣ ਠੰਡ ਲੱਗ,
ਹੈਂ, ਇੱਕ ਉਹ ਜਿਹੜਾ ਕੋਠੇ ਪਕੜ ਕੇ ਗੰਨਾ ਚੂਪਦਾ ਉਹ ਉਹਦੇ
ਇਹਨਾਂ ਨੂੰ ਠੰਡ ਘੱਟ ਲੱਗਦੀ ਆ। ਇਹਦਾ ਬਾਪੂ ਦੇਖ ਲੋ, ਉਹ ਠੰਡ ਲਾਉਣੀ ਆ।
85 ਗੰਨਾ ਉਹ ਦੱਲੀ ਦਾ ਲਿਆ।
85 ਕਰਨਾ ਇਹ। ਚੱਲ ਪੂਰੀ ਉਦਾਂ ਜਾੜਾ ਜੂੜਾ ਚੱਲਦੇ ਰਹਿੰਦੇ ਆ, ਚਾਹੀਦਾ ਕਿ ਨਹੀਂ?
ਹਾਂ, ਚਾਹੀਦਾ ਸਾਫ ਜੀਆਂ ਹੋ ਜਾਂਦੀ ਹੈ, ਬੁਰਸ਼ ਨਾਲ ਤਾਂ ਹੁੰਦੀਆਂ ਨੀ।
ਪੂਰੀ ਤੂੰ ਨਹੀਂ ਪਰ ਤੂੰ ਨਹੀਂ ਚੂਪਦਾ ਮੈਂ ਦੇਖਿਆ
ਗੰਨਾ ਇਹਨੇ ਟਾਈਮ ਹੀ ਨਹੀਂ ਲੱਗਦਾ
ਪੂਰੀ ਯਾਰ। ਕਲਾੜੀ ਦੇ ਦੰਦ ਦੁੰਦ ਤਿੱਖੇ ਕਰ ਲੋ।
ਦਾ, ਸਾਰਾ ਕੁਝ ਕਰਿਆ ਪਿਆ ਆ, ਮੌਸਮ ਨੂੰ ਦੇਖਦੇ ਆ।
ਹਾਂ, ਅੱਛਾ ਮੀਂਹ ਉਹਦੇ ਕਰਕੇ ਧੁੱਪ ਜੀ ਹੈ, ਹਵਾ ਖਰਾਬ ਕਰਦੀ ਫਿਰ।
ਹਾਂ, ਘੜਨੇ ਨੂੰ ਕਿਹਾ ਘੜ ਕੇ ਦਿਹਾੜੀ ਚ ਚੱਲ।
ਕੱਲ ਦੇਖਦੇ ਤੇ ਕਿੱਦੇ ਕਹਿੰਦਾ ਪੂਰੀ ਦੀ ਘਲਾੜੀ ਪੇ ਜਾਣਾ, ਰਸ ਦੇ ਕੇ ਆਉਣਾ।
ਕੌਣ?
ਤੂੰ
ਮੈਂ ਤਾਂ ਆਪ ਕਹਿੰਦਾ ਟਾਈਮ ਨਹੀਂ ਤੇ ਗੰਨੇ ਹੀ ਨਹੀਂ ਹੈਗਾ ਉੱਥੇ ਪੂਰੀ ਦੇ, ਨਹੀਂ ਤਾਂ ਕੋਲ ਤੇ ਉੱਥੇ ਜਾਣ ਨੂੰ ਹਿੰਮਤ ਨਹੀਂ ਹੁੰਦੀ ਹੈਗੀ ਪੂਰੀ।
ਉਹ ਪਰਾਂ ਹੈਗਾ।
ਮੈਂ ਉੱਥੇ ਗਿਆ ਜੱਗੇ ਦੇ ਘਰ ਕੰਨੀ, ਉੱਥੇ ਦਾ ਬਈ ਪੈਟਰੋਲ ਵਾਲੇ ਆ ਕੇ ਗਾਹ ਪਾਇਆ ਵਾ ਉਹਨਾਂ ਨੇ।
ਉਹ ਫਿਰ ਆਏ ਉਹਦਾ ਫਾਇਦਾ ਯਾਰ, ਕਿੱਥੇ ਆਰਾ ਚਲਾਈ ਜਾਵੇ ਕਿ ਨਹੀਂ।
ਉਹ ਤਾਂ ਮੈਂ ਕਹਿੰਦਾ ਐਂ ਰੱਖਦੀ ਸਾਰੇ ਕੰਮ ਚੱਲ ਮੇਰੇ।
ਹਾਂ, ਉਹਦਾ ਜਦੇ ਨਾਲ ਦੀ ਨਾਲ ਵੱਢੀ ਜਾਂਦੇ ਆ। ਉਹਦਾ ਹੈ ਵੀ ਫਾਇਦਾ।
ਪੂਰੀ ਨਿਸ਼ਾਨੀ ਦਾ ਫਾਇਦਾ ਨਾ ਪੂਰੀ, ਰੱਸੀ ਕੇ ਫਿਰ ਸਿੱਧੀ ਰਹਿੰਦੀ ਲੈਣ।
ਰੱਸੀ ਨਾਲ ਸਿੱਧੀ ਆ।
ਪੂਰੀ ਟਰੈਕਟਰ ਲੰਘਦਾ ਹੈਗਾ ਪਿੱਛੇ ਨੂੰ?
ਹਾਂ ਹਾਂ, ਟਰੈਕਟਰ ਲੰਘਦਾ।
ਦੂਰਾ ਕਿ ਸਿੰਗਲ?
ਦੂਆ ਲਿਆਉਣਾ ਹੁਣ ਛੋਟਾ ਜਿਹਾ।
ਕਿਹੜਾ?
ਕਹਿੰਦਾ ਬਾਇਆ ਕਰ ਲੰਬੇ ਲੋੜ ਦੀ ਬੱਲੇ ਨੂੰ।
ਲੈ
ਛੋਟੇ ਜੀ ਨਾ ਇੰਜਨ ਕਿੰਨੀ।
ਉਹਦਾ ਕੀ ਫਾਇਦਾ ਸਿੰਧੂ?
ਨਾ ਟਰੈਕਟਰ ਹੈ ਫਾਇਦਾ ਉਹਦਾ ਹੈਗਾ ਬੂਟੇ ਬਾਟੇ ਵਾਲੇ ਚ।
ਫਾਇਦਾ ਏ, ਨਾਲੇ ਬੂਟਾ ਛੇਤੀ ਬਲਦਾ।
ਹਾਂ,
ਬੂਟਾ ਹਾਂ ਡਬਲ।
ਉਹ ਜਿਹੜਾ ਮਿੰਨੀ ਟਰੈਕਟਰ ਜਾਏ ਫਿਰ ਬੈਟਰੀ ਵਾਲਾ ਲੈ ਲਿਓ, ਤੇਲ ਤਾਂ ਹੁਣ ਮਹਿੰਗਾ ਹੋ ਜਾਣਾ। ਸਿੰਧੂ ਬਾਈ ਕਹੀ ਜਾਂਦਾ ਅੱਜ ਪਤਾ ਨਹੀਂ ਚੱਕਾ ਹੜਤਾਲ ਹੈ, ਕਿਹੜੀ ਹੜਤਾਲ ਹੈ।
ਉਹ ਰੋਡ ਵੱਲ ਨੂੰ ਦੇਖ, ਹੈ ਕੋਈ
ਗੱਡੀਆਂ ਤਾਂ ਦੇਖਦੀਆਂ ਨਹੀਂ, ਉਹ ਜਾਂਦੀ ਇੱਕ ਬੜੀ ਗੱਡੀ ਹੋ।
ਰੋਡ 'ਤੇ ਗੱਡੀਆਂ ਬਹੁਤ ਘੱਟ ਦੇਖਦੀਆਂ, ਕਹਿੰਦਾ ਚੱਕਾ ਹੜਤਾਲ ਅੱਜ।
ਚੱਕਾ ਹੜਤਾਲ ਨਹੀਂ, ਚੱਕਾ ਜਾਮ।
ਚੱਕਾ ਜਾਮ ਪੂਰੀ ਕਹੇ
ਚੱਕਾ ਹੜਤਾਲ, ਚੱਕਾ ਹੜਤਾਲ ਕਿਹੜਾ ਹੋਇਆ?
ਚੱਕਾ ਜਾਮ
ਆਹੋ।
ਚੱਕਾ ਹੜਤਾਲ
ਪਤਾ ਨਹੀਂ ਬਾਈ। ਪੂਰੀ ਜਾਇ ਰੋਪੜ ਕਹਿੰਦੀ ਤੂੰ ਕੋਈ ਰੂਟ ਨਹੀਂ ਹੈਗਾ ਇੱਧਰ ਨੂੰ।
ਨਾ ਅੱਜ ਤਾਂ ਆਪਾਂ ਮਹੀਨੇ ਬਾਅਦ ਜਾਈਦਾ।
ਮਹੀਨੇ ਬਾਰੇ ਜਾਈਦਾ ਹੈ।
ਜਦ ਦੇਖਿਆ ਵੀ ਕੰਮ ਆ ਕੋਈ ਤਾਂ ਜਾਣਾ, ਨਹੀਂ ਨਹੀਂ।
ਨਹੀਂ
ਪੂਰੀ ਵੀ ਜਾ ਕੇ ਰਾਤ ਪੈਟਰੋਲ ਪਾ ਕੇ ਲੈ ਕੇ ਆਇਆ।
ਮੈਂ ਸਾਈਕਲ ਚ ਪਾ ਲਿਆ।
ਨਹੀਂ ਪੂਰੀ ਕੱਲ ਤੇਲ ਪਵਾ ਲਿਆ ਫਿਰ।
ਹਾਂ, 2 ਲੀਟਰ ਲਵਾਇਆ।
ਰੋਡੀ ਲੈ ਗਿਆ ਮੈਨੂੰ ਪੰਪ ਪਰ, ਕਹਿੰਦਾ 50 ਰੁਪਏ ਦਾ ਮੈਂ ਪਾ ਲਿਆ। ਮੈਂ ਪੰਪ ਬੰਦ ਹੋਣੇ। ਮੈਂ ਕਿਹਾ 50 ਦਾ ਕਿਹੜਾ ਹੋਣਾ ਇਹ 'ਚ, ਇਹਨੇ ਦਾ ਪੰਪ ਤੱਕ ਫੂਕੇ ਆਉਣਾ ਤੇ।
ਉਹਨੂੰ ਆਇਆ ਚੱਲ ਮੇਰੀ ਦਿਹਾੜੀ ਪੈ ਜਾਂਦੀ ਆ।
ਉਹ ਕਹ 50 ਰੁਪਏ ਹੋਰ ਦਿੰਦਾ, ਪੰਪ ਦੀ ਹਿੱਸਾ ਪਾ ਲੈਂਦਾ।
ਪ੍ਰਧਾਨ ਆ ਗਿਆ, ਦੇਖ ਲੈ।
ਹਾਂ
ਓਏ,
ਇਹ ਨੀਲਾ ਘੋੜਾ ਬੰਨੀ ਫਿਰਦਾ ਹੈਗਾ ਉਹਦੇ।
ਬਰਮਾ ਮਿਲ ਗਿਆ।
ਕੱਟਾ ਵੀ ਆ ਗਿਆ।
ਪ੍ਰਧਾਨ ਦਾ ਪਰਨਾ ਨੀਲਾ ਘੋੜਾ ਲੱਗਦਾ ਮੈਨੂੰ।
ਨੀਲਾ ਘੋੜਾ ਲਾਦਾ, ਨੀਲਾ ਪੱਕਾ ਹੀ ਰੱਖਦਾ
ਹਾਂ, ਕੱਪੜਾ ਦੂਆ ਨਾ ਉਹ।
ਨਾ। ਵਧੀਆ ਚੱਲ ਚੱਲ ਪੂਰੀ ਖਿੱਚਦੇ ਕੰਮ। ਪੂਰੀ ਕਣਕ 'ਚ ਆ ਕਿਆ ਹੋ ਗਈ ਯਾਰ, ਇਹਦੇ ਪਰ ਸਪਰੇਅ ਨਹੀਂ ਕਰੀ ਕੋਈ ਆਹ ਜਿਹੜੀ?
ਕਰਨੀ ਐ 240।
ਹਾਂ
ਕਿਆ ਪਤਾ ਹੁਣ ਮੈਂ ਲਾਏ ਦੇਵਾਂ ਇੱਕ ਪੰਪ।
ਲਾ ਦੇ ਯਾਰ, ਇਹ ਬੁਰਾ ਜਿਹਾ ਲੱਗਦਾ ਇਹ।
ਪਿਆ ਤਾਂ ਹੈਗਾ ਹੀ ਛਿੱਟੀਆਂ ਤੇ ਪਹਿਲਾਂ।
ਅਰਜਨ ਦੀ ਆਵਾਜ਼ ਜਮਾਂ ਹੀ ਬੰਦ ਹੋ ਗਈ ਜੱਗੇ ਵਾਲੇ ਦੀ।
ਠੀਕ ਸੀਟੀ ਮਾਰਦਾ ਇਹ, ਦਿਖਾਵਾਂ ਤੈਨੂੰ ਮਰਾ ਕੇ?
ਸੀਟੀ ਤਾਂ ਮਾਰਦਾ, ਆਵਾਜ਼ ਤਾਂ ਨਹੀਂ ਰਹੀ।
ਦੇਖਦੇ ਆ ਸੀਟੀ ਮਾਰਦਾ ਕਿ ਨਹੀਂ।
ਆਵਾਜ਼ ਘੱਟ ਗਈ।
ਔਰ ਆਵਾਜ਼ ਹੈਗੀ ਯਾਰ।
ਉਹ ਨਹੀਂ ਆਵਾਜ਼, ਉਹ ਗੱਲ ਨਹੀਂ ਰਹੀ।
ਔਰ ਉਹ ਮਾਰਦਾ ਘੱਟ ਮਾਰਦਾ। ਔਰ ਪੂਰੀ ਸੀਟੀ ਮਰਾਉਂਦਾ ਪੂਰੀ।
ਉਹ ਗੱਲ ਨਹੀਂ ਰਹੀ ਹੈਗੀ
ਇਹਦੀ ਢੋਲਕੀ ਕੱਢ ਹੋਣੀ ਜਾਂ ਵਿੱਚ ਦੇ ਕੁਕਰ ਹੋਣਾ ਹੈ।
ਜਿਹੜੀ ਪਹਿਲਾਂ ਵੜਕਦੀ, ਉਹ ਵੜਕ ਨਹੀਂ ਹੈਗੀ।
ਨਾ ਟਰੈਕਟਰ ਪਤਾ ਲੱਗਦਾ ਤਾਂ ਲੋਡ ਲੈਣ ਪਿਆ ਦਾ।
ਟਰਬੋ ਨੇ ਜਾਮ ਕਰਤੀ। ਲਓ ਜੀ ਬਾਈ, ਮੁੰਡਾ ਲਿਆਇਆ ਬੂਟੇ। ਪੂਰੀ ਛਿੜੀ ਤੇਰੀ ਸਾਰੀ ਬਰਾਬਰ ਹੈ।
ਠੀਕ ਆ।
ਹਾਂ ਬਾਈ ਮਾਲਕ ਹੋਰ ਆਉਂਗਾ।
ਧਾਰਾਂ ਬਹੁਤ ਪਈਆਂ ਹੋਈਆਂ।
ਹਾਂ ਪੂਰੀ ਕਿੱਥੇ ਇਹਦੇ ਲਿਆਂਦਾ ਮਾਲ?
ਪਤਾ ਨਹੀਂ, ਸਾਡਾ ਬੰਦਾ ਲੈ ਗਿਆ ਆ।
ਬੰਟੀ ਲਿਆਇਆ ਹੈ। ਤੇਰੀ ਡਿਊਟੀ ਲਾਉਣ ਪਰ ਹੈ?
ਹਾਂ, ਲਾਉਣੇ ਦਾ ਟਾਈਮ ਨਹੀਂ ਲੱਗਦਾ ਫਿਰ ਡੰਗਰਾਂ ਦਾ ਨਾ, ਡੰਗਰ ਡੁੰਗਰ ਕੱਢ ਕੇ।
ਸਿੰਧੂ ਬਾਈ ਗੱਲ ਸੁਣ ਲੈ ਮੇਰੀ, 2 ਮਹੀਨੇ ਇੱਧਰ ਨੂੰ ਮੈਸ ਨਾ ਭੇਜੀ, ਕੋਈ ਛਿੜੀ ਤੋੜ ਦੇਵੇ। ਹਾਂ
ਮੈਂ ਨਹੀਂ ਤੋੜਦੇ, ਉਹ
ਨਿਆਣੇ।
ਇਹ ਨਿਆਣੇ ਤੋੜਦੇ ਆ।
ਹਾਂ
ਮੈਂ ਤਾਂ ਵਾਂਗੂ ਆਉਣਾ ਜਾਂ ਬੋਲ ਵੱਜਣੀ ਇੱਧਰ ਨੂੰ।
ਨਿਆਣੇ ਨੇ
ਹਾਂ, ਬੋਲ ਦਾ ਤਾਂ ਪਤਾ ਨਹੀਂ, ਜਾਉਂ ਬ੍ਰੇਕਾਂ ਕਹਿੰਦੇ
ਪੂਰੀ ਐਂ ਤਾਂ ਕੱਲਾ ਬੰਦਾ ਖਾਸੇ ਬੂਟੇ ਲਾ ਸਕਦਾ ਇੱਕ ਦਿਨ ਚ, ਜੇ ਕੱਲਾ ਦੋ ਜਾਣੇ ਹੋਵੇ।
200 ਖੱਡਾ ਕੱਢ ਦੂਗਾ।
ਕੱਲਾ ਬੰਦਾ 200 ਹੀ ਲਾ ਦੂਗੇ ਜੇ ਦੋ ਜਾਣੇ ਹੋਵੇ।
ਨਾ, ਜਿਹੜੇ ਹਿਸਾਬ ਨਾਲ ਭੂਰੀ ਲੱਗਿਆ ਵਾ, 100 ਦਾ ਕੱਢ ਕੇ ਆਏ।
ਮੈਂ ਤਾਂ ਆਪ ਹੈਰਾਨ, ਇਹ ਤਾਂ 500 ਬੂਟਾ ਲਾ ਕੇ ਹਟੂਗਾ। ਪੂਰੀ ਬਾਈ ਹੱਥ ਦਾ ਪਤਾ ਨਹੀਂ ਕਿਆ ਹੋ ਗਿਆ। ਪੂਰੀ ਦੇਖੀ ਕਿਆ ਹੋ ਗਿਆ, ਬੂਟੇ ਚੱਕੀ ਜਾਂਦਾ।
ਤੈਂ ਗੱਲੇ ਗਲਤ ਕਰਤੀ ਉਹਦੇ ਨਾਲ। ਹਾਂ, ਉਹ ਵਿਚਾਰਾ ਨਾਲ ਗੋਲ
ਪੂਰੀ ਕਿੰਨਾ 1.5 ਫੁੱਟ
ਦੋ
ਹੇਠਾਂ 2 ਫੁੱਟ ਇੰਨਾ ਕੁ ਬਾਈ ਦੇਖ ਲਓ 2 ਫੁੱਟ ਕਿਤੇ ਕਿਤੇ ਘੱਟ ਵੀ ਹੈ।
2 ਫੁੱਟ ਆ ਇਹਦੇ ਜਿੱਥੇ ਬੂਟਾ ਬਾਟਾ ਹੁੰਦਾ ਨਾ ਪਹਿਲਾਂ।
ਹਾਂ ਇਹਨੂੰ ਕਿਆ ਹੋ ਗਿਆ, ਤਾਂ ਹਵਾ ਕੀਤੀ, ਹਵਾ ਕੀਤੀ, ਮਸ਼ਹੂਰੀ ਆ ਗਈ ਤੀ ਪੂਰੀ
ਹਵਾ ਆ ਗਈ, ਮਸ਼ਹੂਰੀ ਆ ਗਈ।
ਨਾ। ਹਲੇ ਬਾਈ ਟੇਡੇ ਤੁਹਾਨੂੰ ਤਾਂ ਦਿਖਦੇ, ਹਲੇ ਤੁਆਈ ਹੋਣੀ ਇਹਨਾਂ ਦੀ, ਮਿੱਟੀ ਕੋਲ ਤੇ ਚੱਕ ਕੇ ਪਾ ਲੈਣੀ ਪੂਰੀ ਨੇ ਜਿਹੜੀ ਲਾਗ ਰੱਖੀ ਵੀ ਆ।
ਵਿੱਚ ਵਿੱਚ ਸਾਲੇ ਨੇ ਜੜਾਂ ਵੀ ਵੱਢੀਆਂ ਹੋਈਆਂ ਨਾ,
ਉਹ ਨਹੀਂ ਦੇਖ ਕੇ ਲਾਈ ਫਿਰ,
ਉਹ ਦੇਖ ਕੇ ਲਾਉਣੀ ਪੈਣੀ।
ਜਿਹੜੀ ਜੜ ਖਰਾਬ ਆ ਉਹ ਤਾਂ ਫਿਰ ਲੱਗਣੀ ਨਹੀਂ ਹੈਗੀ ਸਿੰਧੂ ਨਾਲ। ਸਿੰਧੂ ਆ ਛਿਟੀ ਦੇ ਕਿੰਨੀ ਉੱਪਰ ਨੂੰ ਲਵਾਈ ਵੀ ਐਨ ਠੀਕ ਆ, ਛਿਟੀ ਵਧੀਆ ਵਾਲੀ ਆ।
10 ਨੰਬਰ, 10 ਨੰਬਰ, 9 10 ਇਹੀ ਚੱਲਦੀ ਹੁਣ।
ਇਹੀ ਚੱਲਦੀ 9-10 ਜ਼ਿਆਦਾ ਹੈ। ਠੀਕ ਹੈ
ਵਧੀਆ।
ਚੱਲ ਗਾਹ ਨੂੰ ਫੇਰ ਦਰਖਤ ਹੋ ਜਾਣਾ ਉਰੇ। ਆਹੀ ਸਾਲ ਬੱਟੇ ਦੇ ਪੂਰੀ ਆਹੀ ਲੱਗ ਗਏ,
ਹਾਂ ਹਾਂ, ਨਹੀਂ ਸਾਲੇ ਪਿਛਲੇ ਸਾਲ ਪੱਟੇ ਤੇ, ਆਹੀ ਸਾਲ ਕਿੱਥੇ ਪੱਟੇ ਆ?
6 ਮਹੀਨੇ ਤਾਂ ਹੋ ਗਏ।
ਉਹ ਪਿਛਲੇ ਸਾਲ ਚ ਗਏ, 23 ਚ ਗਏ, 24 ਚ
ਹਾਂ ਪਿਛਲੇ ਚ ਗਏ ਬਾਈ, 23 ਚ ਗਏ, ਪਿਛਲੇ ਸਾਲ ਵੱਟੇ ਆ, 24 ਆ ਗਏ।
ਨਾਲ ਦੀ ਗੱਲ ਕਰ। ਆ ਬਦਾਨਾ ਦੇ ਕੌਣ ਸੱਟ ਗਿਆ ਉਰੇ? ਹੈ ਪੂਰੀ
ਇਹ ਮੈਂ ਕਹਿੰਦਾ ਸਾਹਾ ਸੂਹਾ ਆਇਆ,
ਬਦਾਨਾ
ਸਾਹਾ ਸੂਹਾ ਆਇਆ ਪੂਰੀ।
ਸਾਹਾ ਨਹੀਂ ਮੈਨੂੰ ਬੱਕਰੀਆਂ
ਪੂਰੀ ਬਦਾਣਾ ਬਦਾਣਾ ਤਾਂ ਚੱਲ ਜੂਗਾ, ਬੜਾ ਬਦਾਣਾ ਤਾਂ ਨਹੀਂ ਆਇਆ ਕਿਤੇ।
ਬੱਕਰੀਆਂ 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 ਦਾ।
ਬੱਕਰੀਆਂ ਚੱਲਿਆ ਹੋਰ ਲੈਣ।
ਹਾਂ,
ਲਓ ਜੀ ਬਾਈ ਮਹਾਰਾਜ ਦੀ ਕਿਰਪਾ ਨਾਲ ਅੱਜ ਧੁੱਪ ਨਿਕਲ ਆਈ ਤੇ ਦਰਸ਼ਨ ਦੇ ਦਿੱਤੇ ਬਾਈ ਇੱਧਰ ਸੂਰਜ ਦੇਵਤਾ ਨੇ। ਉਹ ਦੇਖੋ ਇੰਨੇ ਜੇ ਬਾਈ ਵਧੀਆ ਲੱਗਣ ਲੱਗ ਗਿਆ ਹਰੇਕ ਚੀਜ਼ ਨੂੰ ਲੋੜ ਤੇ ਧੁੱਪਾਂ ਦੀ। ਲਓ ਜੀ ਬਾਈ ਬਹੁਤ ਟਾਈਮ ਬਾਅਦ ਧੁੱਪ 'ਚ ਬੈਠਣਾ ਨਸੀਬ ਹੋਇਆ, ਨਹੀਂ ਤਾਂ ਕਈ ਵਾਰ ਆਸੇ-ਪਾਸੇ ਹੁੰਦੇ ਰਹੇ ਜਦੋਂ ਧੁੱਪ ਆਉਂਦੀ ਰਹੀ, ਕਦੇ ਕਿਤੇ ਗਏ ਪਏ, ਕਦੇ ਕਿਤੇ ਗਏ ਪਏ। ਅੱਜ ਖੇਤਾਂ 'ਚ ਆਏ ਪਏ ਤੇ ਬਾਈ ਲਾਈਵ ਧੁੱਪ ਸੇਕਣ ਨੂੰ ਮਿਲੀ ਆ। 5 ਮਿੰਟ ਪਹਿਲਾਂ ਹੀ ਆਏ ਆ ਖੇਤ ਨੂੰ ਪੂਰਾ ਗੇੜਾ ਦੇ ਕੇ ਆਇਆ ਏ। ਤੇ ਕਣਕ ਬਾਈ ਐਨ ਵਧੀਆ ਤਕਰੀਬਨ, ਹੁਣ ਉਸ ਜੀ ਵੀ ਨਹੀਂ ਹੈਗੀ ਬਾਈ, ਸਾਰੀ ਸੁੱਕ ਗਈ। ਤੇ ਰਾਜੂ ਬਾਈ ਕਣਕ ਦੇਖਣ ਗਿਆ ਵਾ, ਕਹਿੰਦਾ ਥੋੜੀ ਥੋੜੀ ਪਲੀਜ ਲੱਗਦੀ ਵੀ ਡੈਡੀ ਕਹਿੰਦਾ ਏ। ਬਾਕੀ ਬਾਈ ਇੰਨੀ ਕੁ ਧੁੱਪ ਗਏ ਠੰਡ ਜੀ ਘਟੀ ਪਈ ਆ। ਲਓ ਜੀ ਬਾਈ ਆਹ ਕੁੱਤਾ ਚਾਵਲ ਗਿਆ ਤਾਂ ਇਹਦੇ ਕਰਕੇ ਡਾਂਗ ਚੱਕਣੀ ਪਈ, ਤੇਰੇ ਕਰਕੇ ਨੀ ਚੱਕਣੀ ਪਈ ਕਿਤੇ ਤੂੰ ਕਹੇ। ਠੀਕ ਹੈ
ਚਾਵਲ ਗਿਆ ਡੰਡਾ ਫੇਰਤਾ।
ਮੈਂ ਕਾਹਦੇ ਚਾਵਲ ਜਾਂਦਾ ਬਾਈ ਇਹ।
ਹੁਣ ਥੱਕ ਗਿਆ, ਥੱਕ ਗਿਆ
ਹਾਂ ਹੈਂ?
ਖੇਲਣਾ ਚਾਹੀਦਾ।
ਇੱਕ ਬਾਈ ਨੇ ਡਰਾਤਾ, ਕਹਿੰਦਾ ਇਹਦੇ ਜੇ ਦੰਦ ਮਾਰਦਾ ਹਲਕ ਸਾਦਾ ਹੈ। ਹਲਕ ਸਾਦਾ ਆਪਣੇ ਮੈਂ।
ਨਹੀਂ। ਥੱਕ ਗਿਆ ਨੇ ਜੀ।
ਹਾਂ, ਸਾਹ ਚੜ ਗਿਆ ਇਹਨੂੰ ਬਾਈ।
ਥੱਕ ਗਿਆ।
ਮੈਂ ਕਹਿੰਦਾ ਜੇ ਇਹਨੂੰ ਸੂਰ ਮਗਰ ਲੈ ਜਾਈਏ, ਇਹਨੇ ਕੀਲੇ ਮਗਰ ਪੈ ਜਾਣੇ ਨੇ, ਕਹਿਣਾ ਬਾਈ ਮੈਂ ਤੇਰੀ ਸੂਰ ਸਾਰ ਮਗਰ ਭੱਜ ਹੁੰਦਾ। ਸ਼ਿਕਾਰੀ ਉਦਾਂ ਸਾਊ ਹੈ।
ਕਾਲੂ ਆ ਦੇ, ਹੋ ਗਿਆ ਖੜਾ ਲੈ।
ਲੈ। ਕਾਲੂ ਕਿਹਦਾ ਆੜੀ ਹੈ? ਉਹ ਤੈਨੂੰ ਦੇਖਦਾ ਹੈ। ਉਹਨੇ ਤੇਰਾ ਆੜੀ ਹੈ ਬਾਈ ਇਹ।
ਮੈਂ ਕਿਹਦਾ ਅੜੀ ਹੈ, ਮੈਂ ਕਿਹਦਾ ਇਹ।
ਨਾ ਉਦਾਂ ਬਾਈ ਠੀਕ ਹੈ ਇਹ, ਜੇ ਇਹਦੇ ਕੋਲ ਮੜਾ ਜਿਹਾ ਹੱਥ ਆ ਫੇਰ ਤਾਂ ਫੇਰ ਜਾਮਲ ਜਾਂਦਾ ਹੈ, ਫਿਰ ਕੱਪੜੇ ਲਬੇੜਦਾ ਹੈ। ਉਦਾਂ ਨਹੀਂ ਹੈ ਉਹਨੇ, ਉਦਾਂ ਠੀਕ ਆ ਕੁੱਤਾ ਇਹ।
ਉਦਾਂ ਠੀਕ ਹੈ ਯਾਰ। ਦੇਖੀ ਹੁਣ। ਥੱਕ ਗਿਆ ਇਹ।
ਥੱਕ ਗਿਆ, ਥੱਕ ਗਿਆ ਬਾਈ ਇਹ।
ਥੱਕ ਗਿਆ ਹੁਣ।
ਉਹ amana ਲੱਗਿਆ ਵੀ ਉਧਰ ਨਾਟ 11 ਬਣਿਆ ਪਿਆ। ਅਮਨੇ ਤੂੰ ਬਣਿਆ ਕਰੇ ਨਾਟ 11?
ਨਾ ਬਾਈ, ਮੈਂ ਨਹੀਂ ਬਣਨਾ।
ਹਾਂ, ਕਿੰਨਾ ਨਜ਼ਾਰਾ ਆਉਂਗਾ ਅਮਨੇ ਜੇ ਤੇਰੇ ਤੇ ਸਿਰਫ ਗੋਹੇ ਦਾ ਟੋਕਰਾ ਚੱਲੇ। ਹੈਂ?
ਨਾ ਬਾਈ, ਮੈਂ ਚੱਕਿਆ ਨਹੀਂ ਕਦੇ ਜ਼ਿੰਦਗੀ 'ਚ, ਕਦੇ ਵੀ ਨੀ ਚੱਕਿਆ ਮੈਂ ਤਾਂ।
ਹਾਂ, ਚਕਾ ਕੇ ਦੇਖੀਏ ਚਕਾ ਦੇ।
ਨਾ, ਮੈਂ ਚੱਕਣਾ ਹੀ ਨਹੀਂ ਹੈਗਾ, ਸੱਚੀ ਗੱਲ ਹੈ, ਮੈਂ ਨਹੀਂ ਕਦੇ ਵੀ ਚੱਕਿਆ ਗੋਹਾ ਟੋਕਰਾ।
ਮੈਂ ਕਿਹਾ ਜੇ ਗੋਹੇ ਦਾ ਟੋਕਰਾ ਚੱਲਦਾ ਹੁੰਦਾ ਨੇ 1 ਫੁੱਟ ਹੋਰ ਡੋਲਣਾ ਜਾਣਾ ਤਾਂ। ਉਹ ਦੇਖ।
ਨਾ ਆਇਆ ਨਾ ਕਹੋ ਮੇਰੇ ਲੈਵਲ ਦਾ ਉਹ, ਮੇਰੇ ਬਰਾਬਰ ਦਾ ਉਹ।
ਨਹੀਂ, ਆਉਣੇ ਖੜੀ ਬਰਾਬਰ ਬੜੇ।
ਉਹ ਯਾਰ ਹੁਣ ਤੂੰ ਆਮਨੇ ਆਮਨੇ ਤੇ ਹੁਣ ਸਾਡੀ ਰਾਜੀ ਸੇਮ ਹੈ।
ਦੇਖੀ ਇੱਕ ਕੁੱਤਾ ਹੋਰ ਆ ਗਿਆ।
ਲੈ ਲੰਡਰ ਬਾਪੂ, ਇਹਨੂੰ ਦੂਰ ਰੱਖ, ਸਾਡੇ ਵਾਲੇ ਵੀ ਨਸਲ, ਸਾਡੇ ਵਾਲੇ ਵੀ ਨਸਲ ਦੂਈ ਹੋ ਜੂਗੀ।
ਨਹੀਂ ਹੈ ਤਾਂ ਫਰਕ ਹੈ। ਹਾਂ ਫਰਕ ਹੈ ਬਾਈ, ਬਰਾਬਰ ਦੇ ਹੀ ਹੈ। ਕੀ ਹੋ ਗਿਆ? ਹਾਂ ਬਾਈ, ਕੀ ਹਾਲ?
ਵਧੀਆ ਬਾਈ।
ਹਾਂ, ਕਿੱਥੇ ਰਹਿੰਦਾ? ਬਿਜੀ ਹੋ ਗਿਆ ਕਿ ਨੌਕਰੀ ਲੱਗ ਗਿਆ ਸਰਕਾਰੀ?
ਕੰਮ ਪਰ ਬਾਈ। ਨੌਕਰੀ ਲੱਗ ਗਿਆ ਸਰਕਾਰੀ ਨਾਲ ਦੀ ਉਹ ਹੈ।
ਪੱਖਾ ਨਾ ਚਲਾ ਦੀ, ਪੌੜੇ ਪਿੰਡ 'ਚ ਹਵਾ ਚਲੇ ਜਾਣੀ ਆਉਂਦੀ ਸਾਰੇ। ਬਾਈ ਇਹਨੂੰ ਛੇੜਦਾ ਤਾਂ ਕਹਿੰਦਾ ਜਗਾੜ ਜਾ ਚੱਲਦਾ ਹੈ ਨਹੀਂ।
ਹਾਂ, ਇਹ ਤਾਰ ਲਾਈ।
ਇਹ ਪਤਾ ਕਾਹਦੇ ਵਾਸਤੇ ਉਹਨੇ ਜਦ ਸਾਡੇ ਖੇਤਾਂ 'ਚ ਧੁੰਦ ਆ ਜਾਂਦੀ ਹੈ, ਅੱਗੇ ਨੂੰ ਭੇਜਣ ਵਾਸਤੇ ਧੁੱਪ ਆ ਜਾਂਦੀ ਹੈ।
ਉਹ ਆਹ ਏ ਪਲੱਗ।
ਖੋਲਿਆ ਪਿਆ ਇਹ ਗਰਮੀ 'ਚ।
ਉਹ ਆਹ ਅੱਛਾ ਵੱਧ ਘੱਟ ਕਰਨੇ ਵਾਲਾ ਲੈ।
ਹਾਂ, ਕੂਲਰ ਵਾਲੀ ਮੋਟਰ ਹੈ।
ਕੂਲਰ ਸਾਰਾ ਕੁਝ ਕਰਿਆ ਮੈਂ।
ਮਨੇ ਆ ਦੇ ਲੈ ਬਰਸੀਨ ਪਹਿਲਾਂ ਹੋਇਆ ਹੀ ਨਹੀਂ ਹੈਗਾ, ਜਦ ਹੋਇਆ ਦੇ ਲੈ ਕਿੱਡਾ ਕਿੱਡਾ ਹੋ ਗਿਆ ਬਾਈ।
ਪਰ ਆ ਦੇਖ ਪਾਣੀ ਹਜੇ ਵੀ ਹੈ ਨਾ ਗਿੱਲਾ ਜਿਹਾ ਹੈਗਾ ਨਾ ਹਜੇ ਵੀ।
ਹਲੇ ਵੀ ਆਏ ਤੈਨੂੰ ਦਿਖਾ ਕੇ ਲਿਆਵਾਂ ਡੈਮੋ। ਅਮਰੂਦ ਖਾਣਾ?
ਉਹ ਦੇਖ ਕੇ ਕੋਈ ਹੈਗਾ ਯਾਰ।
ਅਮਰੂਦ ਤਾਂ ਬਾਈ ਇਹਨੂੰ ਮੁੰਡਾ ਮਰੂਦਾਂ ਦਾ ਸ਼ੌਕੀਨ ਆ, ਪਰ ਅਮਰੂਦ ਹਰ ਮੌਸਮ ਦਾ ਮਿਲ।
ਅਮਰੂਦ ਐਸੀ ਚੰਡੀਗੜ੍ਹ ਇਹ ਜੇ ਖਾਦੇ ਸਾਨੂੰ ਆਦਤ ਪੈ ਗਈ।
ਉਹਨੇ ਖਾਦੇ ਤਾਂ ਹੈਗੇ ਆ। ਕੱਲ ਪਰਸੋਂ ਅਸੀਂ ਚੰਡੀਗੜ੍ਹ ਜਾ ਕੇ ਆਏ ਆ, ਪਤਾ ਨਹੀਂ ਮੈਂ ਜੱਗੇ ਗਿਆ ਬਾਈ, ਉਹੀ ਜੀ ਅਮਰੂਦ ਉੱਥੇ ਹੀ ਪਏ ਆ, ਉਹੀ ਜੀ ਲੋਕੇਸ਼ਨ ਮੈਨੂੰ ਮੁੜਿਆ ਸੀ। ਬਹੁਤ ਜੀ ਕਰਿਆ ਮੇਰਾ, ਮੈਂ ਕਿਹਾ ਚੱਲ ਨਹੀਂ ਬੱਸ ਨਹੀਂ ਚੱਲਣਾ।
ਉੱਥੇ ਹੀ, ਹਾਂ ਉੱਥੇ ਹੀ ਆ।
ਆਹ ਸਾਈਡ ਨੂੰ ਬਾਈ ਅਸੀਂ ਤੁਹਾਨੂੰ ਤਾਂ ਲਿਆਏ, ਤੁਹਾਨੂੰ ਅਸੀਂ ਦਿਖਾਉਣਾ ਬਰਸੀਨ। ਪਹਿਲਾਂ ਹੋਇਆ ਨਹੀਂ ਜਾਂ ਹੋਇਆ ਏ, ਦੂਰ ਤੇ ਤੁਹਾਨੂੰ ਲੱਗਣਾ ਤਾਂ ਘੱਟ 2-2 ਫੁੱਟ ਦਾ ਬਰਸੀਨ ਆ ਬਾਈ। ਖੜੀ ਹੋ ਬਰਾਬਰ ਲੈ ਦੇਖ ਮਿਣ ਕੇ, ਮੈਂ ਕਹਿੰਦਾ ਤੇਰੇ ਲੱਕ ਤੱਕ ਹੀ ਆ ਜਾਣਾ।
ਹਾਂ ਨਹੀਂ, ਲੱਕ ਤੇ ਥੋੜਾ ਚੱਲੇ ਮੈਂ ਲੱਕ ਤੱਕ ਆ।
ਹਾਂ ਹਾਂ, ਦੇਖ ਲੈ 2.5-2.5 ਫੁੱਟ ਦਾ ਹੈ, ਐਡਾ ਐਡਾ ਹੋ ਗਿਆ ਬਾਈ। ਦੇਖ ਲਓ ਇਹ ਐਨ ਟੌਪ ਦਾ ਨਿਰਾ ਸਾਗ, ਸਾਗੇ ਸਾਗ ਆ ਬਾਈ।
ਤੋੜ ਲੈ ਜਿੰਨਾ ਤੋੜਨਾ, ਤੋੜ ਲੈ ਜਿੰਨਾ ਤੋੜਨਾ।
ਦੇਖ ਲਓ ਗੰਦਲੇ ਗੰਦਲ ਹੈ ਕਿ ਨਹੀਂ?
ਹਾਂ।
ਮੀਂਹ ਨੇ ਦੱਬ ਲਿਆ ਤਾਂ ਪਰ ਇਹ ਹੋ ਗਿਆ। ਹੁਣ ਨਜ਼ਾਰਾ ਐਨ ਬਰਕਤ ਹੋਊਗੀ ਉਹਨੇ, ਪੰਡ ਵੀ ਥਾਂ ਤੇ ਹੀ ਹੁੰਦੀ ਹੋਣੀ ਹੈ ਕਿ ਨਹੀਂ?
ਮੈਂ ਕਹਿੰਦਾ ਇੰਨੇ ਕੁ ਦੀ ਪੰਡ ਹੋ ਜਾਣੀ, ਇੰਨੇ ਕੁ ਦੀ।
ਨਾਲੇ ਊਂ ਵੀ ਬਾਈ ਲੰਬੇ ਕਰਕੇ ਵਧੀਆ ਏ।
ਨਿੱਗਰ ਹੈ।
ਆ ਮਹਿਕ ਵਾਲੀ ਕਣਕ ਵੀ ਦੇਖ ਲਓ ਜੀ।
ਆ ਦੇਖ ਪੂਰਾ ਪਿਆ ਵਾ ਇਹ।
ਨਾ ਨਾ ਉਦਾਂ ਹੀ ਗਲਿਆ ਪਿਆ ਹੇਠਾਂ, ਜੜਾਂ ਜੁੜਾਂ ਜੀ ਇਹ।
ਦੇਖ ਲਓ ਬਾਈ, ਅੱਜ ਸੂਰਜ ਦੇਵਤਾ ਨਿਕਲਿਆ ਤਾਂ ਉਹਦੇ ਕਰਕੇ ਐਨ ਦੂਰ ਦੂਰ ਤੱਕ ਵਧੀਆ ਦਿਖਦਾ ਨਾ ਅੱਜ।
ਹਾਂ ਕਣਕ ਤੇਰੇ ਵਾਲੀ ਲੈ ਦੀ ਦਿਖਦੀ ਹੈ, ਦੇਖ ਲੈ।
ਅੱਜ ਸਰੀਰ, ਹਾਂ। ਹੈਂ, ਕਣਕ, ਹਾਂ ਮੇਰੀ ਕਣਕ ਫਿਰ ਤੈਨੂੰ ਪਤਾ ਹੀ ਹੈ, ਕੇਅਰ ਕਰੀ ਵੀ ਆ ਬਾਈ, ਮਾਲ ਪੱਤਾ ਪੂਰਾ ਪਾਇਆ ਪਿਆ ਏ।
ਕੇਅਰ ਕਰੀ ਵੀ ਹੈ। ਆਹ ਕਿਹਦੀ ਇਹ?
ਇਹ ਨੇਤਰ ਬਾਈ ਦੀ ਹੈ। ਮਾਲ ਪੱਤਾ ਬਾਈ ਉਦਾਂ ਫੀਮ ਭੁੱਕੀ ਡੋਡੇ ਨਿਕਲ ਆਏ ਹੈਗੇ, ਰੇਹ ਪਾਇਆ ਕਿ ਦਾਰੂ ਪਲਾਈ ਵੀ ਆ।
ਦਾਰੂ ਪਲਾਈ ਵੀ ਕਣਕ ਨੂੰ, ਜਿਹੜੀ ਕਣਕ ਦੀ ਦਾਰੂ ਆਉਂਦੀ ਬਾਈ।
ਹਾਂ, ਉਹ ਦਵਾਈਆਂ ਦਵਾਈਆਂ ਵਧੀਆ ਕਰੀਆਂ ਵੀ ਐ।
ਮੌਕੇ ਪਰ ਸਾਂਭ ਲਈ।
ਉਹਨੇ ਦੇ ਲਾ ਮੋਟਰ 'ਤੇ ਕਿੰਨੇ ਦਰਖਤ ਹੈ।
ਹਾਂ,
ਸਿਆਲ 'ਚ ਕੋਈ ਨਹੀਂ ਬਹਿੰਦਾ ਬਾਈ, ਛਾਵਾਂ ਬਹੁਤ ਹੈ, ਗਰਮੀਆਂ 'ਚ ਲੋਟ ਹੈ ਇਹ।
ਗਰਮੀਆਂ ਚ ਪੂਰੇ ਮਹਿਫਲ ਲੱਗਦੇ ਆ ਵੀ।
ਚੱਲੀਏ ਹੁਣ, ਜਾਨ 'ਚ ਭਲਾਈ ਆ ਬਾਈ।
ਚਲੋ ਬਾਈ।
ਆਹ ਸਾਈਡ ਪਾਣੀ ਨੀ ਦੱਬਿਆ ਪਿਆ, ਦੇਖ ਲੈ ਇੱਧਰ ਛੋਟਾ ਹੈ,
ਹਾਂ, ਦੇਖ ਤਾਂ ਸੀ ਕਿੱਡਾ ਕਿੱਡਾ ਆ ਦੇਖ, ਆਹ ਦੇਖਾ ਛੋਟਾ ਹੈ, ਇੱਧਰਲੀ ਸਾਈਡ ਪਾਣੀ ਦੀ ਮਾਰ ਪਈ ਵੀ ਹੈ।
ਇੱਧਰ ਨੂੰ ਦੇਖ ਲੈ, ਉਹੀ ਤਾਂ ਗੱਲ ਹੈ। ਹਾਂ, ਵਿਚਾਲੇ ਜੇ ਦੇਖ ਲੈ ਬਾਈ, ਨਜ਼ਾਰਾ ਆਉਂਦਾ ਹੋਣਾ ਪੂਰਾ, ਉਹਨੇ ਥੋਂ ਤੇ ਹੀ ਪੰਡ ਹੈ, ਬਰਕਤ ਪੂਰੀ ਹੈ।
ਹੋਰ ਕਿਆ।
ਚੱਲ ਆ ਵੀ ਪਾਣੀ ਨੇ ਦੱਬਿਆ ਬਾਈ, ਲਾਗ ਲਾਗ ਦੇਖ ਲਓ ਪੂਰੀ ਸਾਰੀ ਉਹ।
ਉਦਾਂ ਠੰਡ ਕਿੰਨੀ ਕੁ ਲੱਗੀ ਫਿਰ ਟਰੈਕਟਰ ਪਰ?
ਠੀਕ ਆ ਜੱਗੇ ਪਾਸ ਕੋ ਤਾਂ ਠੰਡ ਠੀਕ ਦੀ, ਠੰਡ ਠੀਕ ਹੈ ਦੀ, ਦੋ ਕੁ ਦਿਨ ਬਾਅਦ ਮੈਂ ਜ਼ਿਆਦਾ ਠੰਡ ਹੋ ਗਈ ਦੀ।
ਹਾਂ, ਮੈਂ ਦੇਖੀ ਦੀ ਵੀਡੀਓ, ਠੰਡ ਤਾਂ। ਹਾਂ, ਤੁਸੀਂ ਪੱਲੀ ਵਾਲਾ ਕੰਮ ਵਧੀਆ ਕਰਿਆ ਵਾ।
ਪੱਲੀ ਵਾਲਾ ਕੰਮ ਵਧੀਆ ਕਰਿਆ ਸੀ।
ਉਹ ਆਏ ਨਾ, ਇੱਕ ਵਾਰ ਜਦ ਬੰਦਾ ਤੁਰ ਪੈਂਦਾ ਏ ਫਿਰ ਉਹ ਹਿਸਾਬ ਨਾਲ ਸਰੀਰ ਹੋ ਜਾਂਦਾ ਹਨਾ।
ਬਚਾਅ ਹੀ ਰਿਹਾ।
ਹਾਂ, ਚੱਲ ਬਾਈ।
ਚੱਲੀਏ। ਆ ਕੁਰਸੀਆਂ ਦੇਖ ਲਓ ਬਾਈ, ਬਹੁਤ ਟਾਈਮ ਪਹਿਲਾਂ ਦੀ ਲਿਆਂਦੀਆਂ ਪਈਆਂ ਇਹ, ਇਹੀ ਬਚੀਆਂ ਇਹ, ਪਲਾਸਟਿਕ ਦੀਆਂ ਟੁੱਟ ਜਾਂਦੀਆਂ, ਇਹ ਵੀ ਹੁਣ ਕਾਂਟੋਆਂ ਨੇ ਵੜਤੀਆਂ।
ਅੱਜ ਅਸੀਂ ਚੱਕਿਆ ਵਾ ਬਾਈ ਪੁਰਾਣਾ ਮਾਡਲ, ਪੁਰਾਣਾ ਖੁੰਡ।
ਪੈਸ਼ਨ ਠੀਕ ਹੈ, ਤੇਲ ਚੈੱਕ ਕਰ, ਸੂਈ ਔਨ ਕਰ,
ਇਹ ਤਾਂ ਬਾ ਫੁੱਲ ਹੋਣਾ।
ਬਾਕੀ ਗੱਲਾਂ ਬਾਅਦ ਚ। ਚੱਲਦੀ ਹੈ?
ਚੱਲਦੀ ਚੱਲਦੀ, ਇਹ ਤਾਂ ਰੁਕਦੀ ਨਹੀਂ, ਭੱਜੀ ਜਾਂਦੀ ਹੈ।
ਹਾਂ
ਇਹ ਸੀਜ਼ਨ ਜਿੰਨੀ ਐਵਰੇਜ ਹੈਗੀ ਹੈ?
ਹਾਂ, ਜ਼ਿਆਦਾ ਹੀ ਉਹਦੇ।
ਜ਼ਿਆਦਾ ਹੈ?
ਸਿਟੀ 100 ਚ ਨਹੀਂ ਹੈਗੀ ਆ। ਜਾਂਦੀ ਉੱਪਰ ਨੂੰ?
ਲੈਂਦੀ ਆ ਉਹਦੇ, ਰੁਕਦੀ ਨਹੀਂ, ਖੜ ਜਾ।
ਹਾਂ, ਐ ਨਹੀਂ ਕਰਦੀ ਹੈਗੀ, ਫੁੱਲ ਕਰਾਈ ਵੀ ਹੈ ਟੈਂਕੀ
ਤਾਂ ਵਧੀਆ,
ਨਾ। ਵਧੀਆ ਮੋਟਰਸਾਈਕਲ ਆ ਬਾਈ।
ਕਿਆ ਪਤਾ ਕਦ ਬੰਦ ਹੋ ਜਾਣਾ ਤੇਲ।
ਨਹੀਂ ਪਤਾ ਗੱਲ ਐ ਬਾਈ, ਇਹਦੇ ਇੱਕ ਵਾਰ ਕਿੱਟ ਜੀ ਪਵਾਤੀ ਤੀ, ਉਹਤੇ ਬਾਅਦ ਮੈਂ ਸਹੀ ਚੱਲਦਾ ਨਾ ਮਗਲੈਲ ਚੱਕਦਾ, ਵਧੀਆ ਮੋਟਰਸਾਈਕਲ ਆ।
ਹੂੰ
ਜੇ ਵੇਚੀਏ 5-4 ਹਜ਼ਾਰ ਦਾ ਵਿਕਣਾ, ਕੋਈ ਫਾਇਦਾ ਨਹੀਂ ਹੈਗਾ ਕਿ ਨਹੀਂ, ਕੰਮ ਸਾਰਦਾ ਪੂਰਾ।
ਉਹ ਨਹੀਂ, ਲੋੜ ਹੀ ਨਹੀਂ ਹੈਗਾ ਵੇਚਣ ਦੀ, ਨਾ ਲੋੜ ਹੀ ਨਹੀਂ ਹੈਗੀ। ਵਧੀਆ ਚੱਲਦਾ ਇਹ ਕਿਹੜੇ ਯਾਰ ਉਹ ਹੈ ਵੀ ਐਂ ਕੁਛ ਹੋਇਆ ਮੈਨੂੰ
ਖੇਤ 'ਚ ਜਾ ਕੇ ਬਾਈ ਗੰਦਲ ਤੋੜ ਲਈ ਦੀ ਹੈ, ਇਹ ਵੀ ਖਾਣ ਦੀ ਆਦਤ ਪਈ ਵੀ ਹੈ ਕਿ ਨਹੀਂ।
ਚੱਬ ਲਈ ਦੀ ਹੈ।
ਹੁਣ ਜਾਣਾ ਬਾਈ ਕਿਤੇ ਕੰਮ, ਵਿੱਕੀ ਬਾਈ ਨੂੰ ਛੱਡ ਕੇ ਆਉਣਾ ਏ, ਠੀਕ ਨਹੀਂ?
ਹਾਂ, ਮੈਂ ਚੱਲਿਆ ਮੈਕ ਨਾਲ ਬਾਈ, ਉਹ ਕਹਿੰਦਾ ਪੈਂਚਰ ਲਾਉਣਾ ਬੁਲਟ ਨੂੰ।
ਕਿੱਥੇ? ਉਹ ਥੋੜੀ ਜਾਓ ਕੰਮ ਕਰੋ, ਚੱਲ ਚੱਕ ਫਿਰ ਚੱਲੀਏ। ਇੱਕ ਗੱਲ ਆ ਬਾਈ, ਜਿਹੜਾ CT 100 motorcycle ਆ ਉਹ ਬਗੈਰ ਚੋਕ ਤੇ ਠੰਡਾ ਜਿਹਾ ਹੋ ਕੇ ਨਾ ਮਿਸ ਮਾਰੀ ਜਾਂਦਾ। ਇਹਨੂੰ ਜਿੱਕਣਾ ਮਰਜ਼ੀ ਤੋੜ ਲਓ, ਇਹਨੂੰ ਕੋਈ ਫਰਕ ਨਹੀਂ ਹੈਗਾ ਉਹਨੇ।
ਪੁਰਾਣੇ ਇੰਜਣ ਹੈ, ਵਧੀਆ ਇਹ।
ਹਾਂ, ਜਿਹੜੇ ਹੁਣ ਆ ਉਹ ਤਾਂ ਚੋਕ ਬਹੁਤ ਮੰਗਦੇ ਆ, ਸਿਆਲ 'ਚ ਠੰਡੇ ਹੋਈ ਜਾਂਦੇ ਆ, ਇਹਨਾਂ ਨੂੰ ਕੋਈ ਫਰਕ ਨਹੀਂ ਹੈਗਾ।
ਹਾਂ,
ਤੋਰੀ ਤਾਂ ਮੰਗਰਾ ਚੋਕ ਲੈ, ਦੇਖ ਲੈ, ਰਡਾਰ ਮੋਟਰਸਾਈਕਲ ਆ, ਰਡਾਰ ਇਹ
ਇਹ ਨਾਲੇ ਦੇਖ ਕੋਈ ਧੂੰਆਂ ਨਹੀਂ ਹੈਗਾ ਲੈ।
ਹੈ ਨਹੀਂ ਰੇਸ ਦਾ ਹੀ ਤਾਂ। ਹਾਂ ਸੈੱਟ, ਹਾਂ ਸੈੱਟ ਹੈ, ਸੈੱਟ ਹੈ, ਠੰਡਾ ਉਦਾਂ ਸੈੱਟ ਹੈ ਨਹੀਂ।
ਇੰਨਾ ਇਹਦਾ ਠੰਡਾ ਵੀ ਹੋਇਆ ਵਾ।
ਲੈ।